ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਅੱਠ ਦਸੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਅੱਠ ਦਸੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਵੀਹਵੇਂ ਯੂਨੈਸਕੋ ਆਈ ਸੀ ਐਚ ਸੈਸ਼ਨ ਦੀ ਮੇਜ਼ਬਾਨੀ ਕੌਣ ਕਰੇਗਾ? ਪਹਿਲਾਂ ਤਾਂ ਤੁਹਾਡੇ ਲਈ ਫੁੱਲ ਫਾਰਮ ਹੀ ਬਹੁਤ ਇੰਪੋਰਟੈਂਟ ਆ ਯੂਨੈਸਕੋ ਦੀ ਤੇ ਆਈ ਸੀ ਐਚ ਦੀ, ਜਿਸ ਦੀ ਫੁੱਲ ਫਾਰਮ ਆ United Nation Educational Scientific Cultural Organization। I C H ਦੀ ਗੱਲ ਕਰੀਏ ਤਾਂ ਇੰਟੈਂਜੀਬਲ ਕਲਚਰਲ ਹੈਰੀਟੇਜ ਇਸ ਦੀ ਫੁੱਲ ਫਾਰਮ ਆ ਤੇ ਇਸ ਦੀ ਮੇਜ਼ਬਾਨੀ ਸਾਡਾ ਦੇਸ਼ ਭਾਰਤ ਕਰੇਗਾ। ਤੇ ਇੱਕ ਅੰਤਰਰਾਸ਼ਟਰੀ ਪੱਧਰ ਦਾ ਸਮਿਟ ਆ ਜਿਹੜਾ ਕਿ ਕਾਫੀ ਇੰਪੋਰਟੈਂਟ ਆ ਤੁਹਾਡੇ ਲਈ, ਯਾਨੀ ਕਿ ਯੂਨੈਸਕੋ ਤੁਹਾਨੂੰ ਪਤਾ ਵਰਲਡ ਲੈਵਲ ਤੇ ਹੈ, ਯੂਨਾਈਟਿਡ ਨੇਸ਼ਨ ਦੀ ਗੱਲ ਹੋ ਰਹੀ ਹੈ ਇਹਦੇ ਵਿੱਚ। ਵਰਲਡ ਲੈਵਲ ਦਾ ਇਹ ਇੱਕ ਸੰਗਠਨ ਆ ਜਿਹੜਾ ਕਿ ਹਰੇਕ ਹੈਰੀਟੇਜ ਨੂੰ ਸੰਭਾਲਣ ਦੇ ਲਈ ਕੁਛ ਨਾ ਕੁਛ ਯਤਨ ਕਰਦਾ ਰਹਿੰਦਾ। ਜਦੋਂ ਵੀ ਇਹ ਕਿਸੇ ਸਥਾਨ ਨੂੰ ਆਪਣੇ ਸੂਚੀ ਦੇ ਵਿੱਚ ਐਡ ਕਰਦਾ ਵਾ ਤਾਂ ਨਾਲ ਹੀ ਉਸ ਦੀ ਦੇਖ ਰੇਖ ਸਾਰੀ ਯੂਨੈਸਕੋ ਦੇ ਅੰਡਰ ਹੋ ਜਾਂਦੀ ਆ, ਠੀਕ ਹੈ। ਤੇ ਇਸ ਵਾਰ ਜਿਹੜਾ ਵੀਹਵੀਂ ਮੀਟਿੰਗ ਹੈ, ਇਹਦੀ ਸੈਸ਼ਨ ਹੋਣ ਜਾ ਰਿਹਾ ਆਈ ਸੀ ਐਚ ਦਾ, ਉਹ ਸਾਡੇ ਦੇਸ਼ ਭਾਰਤ 'ਚ ਹੋਵੇਗਾ। ਹੁਣ ਭਾਰਤ ਮੇਜ਼ਬਾਨੀ ਕਰੇਗਾ ਤਾਂ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਹੈ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੂਰੀ ਦੁਨੀਆ ਦੇ ਵਿੱਚ ਦੁੱਧ ਉਤਪਾਦਨ ਵਿੱਚ ਭਾਰਤ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ। ਇਸ ਤੋਂ ਇਲਾਵਾ ਖੇਤਰਫਲ ਪੱਖੋਂ ਭਾਰਤ ਪੰਜਵੇਂ ਸਥਾਨ, ਖੇਤਰਫਲ ਪੱਖੋਂ ਸੌਰੀ ਸੱਤਵੇਂ ਸਥਾਨ ਤੇ ਆ, ਪੰਜਵਾਂ ਬਾਈ ਮਿਸਟੇਕ ਮੈਂ ਬੋਲ ਦਿੱਤਾ। ਪੰਜਵੇਂ ਸਥਾਨ ਤੇ ਭਾਰਤ ਅਰਥ ਵਿਵਸਥਾ ਦੇ ਪੱਖੋਂ ਸੀ, ਪਰ ਹੁਣ ਨੀਗਾ, ਜਾਪਾਨ ਨੂੰ ਛੱਡ ਕੇ ਚੌਥੇ ਸਥਾਨ ਤੇ ਪਹੁੰਚ ਗਿਆ ਭਾਰਤ, ਠੀਕ ਹੈ। ਤਾਂ ਹੁਣ ਸੱਤਵੇਂ ਸਥਾਨ ਤੇ ਖੇਤਰਫਲ ਪੱਖੋਂ ਭਾਰਤ ਸੱਤਵੇਂ ਸਥਾਨ ਤੇ ਆ, ਤਾਂ ਭਾਰਤ ਦੇ ਨਾਲ ਸੱਤ ਹੀ ਦੇਸ਼ਾਂ ਦੀ ਹੱਦ ਲੱਗਦੀ ਆ। ਕਿਹੜੇ ਕਿਹੜੇ ਆ ਮੈਪ ਦੇ ਵਿੱਚ ਦੇਖੋ, ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਮਿਆਂਮਾਰ, ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਇੱਥੇ ਭਾਰਤ ਦੀ ਬੰਗਲਾਦੇਸ਼ ਨਾਲ ਲੱਗ ਰਹੀ ਆ, ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਆ ਤੇ ਭਾਰਤ ਦੇ ਪੰਜ ਰਾਜ ਆ ਜਿਹੜੇ ਬੰਗਲਾਦੇਸ਼ ਨੂੰ ਟੱਚ ਕਰਦੇ ਆ। ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਵਿੱਚ ਭਾਰਤ ਪਚਾਸੀਵੇਂ ਸਥਾਨ ਤੇ ਰਿਹਾ, ਜਦਕਿ ਸਿੰਗਾਪੁਰ ਟੌਪ ਤੇ ਆ। ਭਾਰਤ ਦੀ ਸਾਖਰਤਾ ਦਰ ਵੱਧ ਕੇ ਅੱਸੀ ਪੁਆਇੰਟ ਨੌਂ ਪਰਸੈਂਟ ਹੋਈ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਸੰਖਿਆ ਚੁਰਾਨਵੇਂ ਹੋਈ ਆ। ਗੋਕੁਲ ਜਲ ਜਲਾਸ਼ੇ, ਉਦੈਪੁਰ ਝੀਲ ਅਤੇ ਗੋਗਾਬਿਲ ਝੀਲ, ਇਹ ਲਾਸਟ ਥ੍ਰੀ ਆ, ਠੀਕ ਹੈ, ਇਸੇ ਸੀਕੁਐਂਸ ਦੇ ਵਿੱਚ ਆ। ਗੋਕੁਲ ਜਲਾਸ਼ੇ ਆ ਜਿਹੜੇ ਇਹ ਬਿਹਾਰ ਦੇ ਵਿੱਚ ਆ ਤੇ ਭਾਰਤ ਦੀ ਬਾਨਵੇਂਵੀਂ ਰਾਮਸਰ ਸਾਈਟ ਆ। ਉਦੈਪੁਰ ਝੀਲ ਤਰਾਨਵੇਂਵੀਂ ਰਾਮਸਰ ਸਾਈਟ ਆ। ਗੋਗਾਬਿਲ ਝੀਲ ਜਿਹੜੀ ਕਿ ਬਿਹਾਰ ਦੀ ਆ, ਇਹ ਭਾਰਤ ਦੀ ਚੁਰਾਨਵੇਂਵੀਂ ਰਾਮਸਰ ਸਾਈਟ ਬਣੀ ਆ। ਇਹ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ। ਭਾਰਤ ਦੁਨੀਆ ਦਾ ਛੇਵਾਂ ਸਭ ਤੋਂ ਵੱਡਾ ਪੇਟੈਂਟ ਫਾਈਲਰ ਬਣ ਕੇ ਉੱਭਰਿਆ। ਭਾਰਤ ਨੇ ਪਹਿਲਾ ਕੁਆਂਟਮ ਡਾਇਮੰਡ ਮਾਈਕਰੋਸਕੋਪ ਵਿਕਸਿਤ ਕੀਤਾ। ਭਾਰਤ ਨੇ ਅਰਜਨਟੀਨਾ ਨੂੰ ਹਰਾ ਕੇ ਦੋ ਹਜ਼ਾਰ ਪੱਚੀ ਦਾ ਕਾਗਨੀਵੇਰਾ ਇੰਟਰਨੈਸ਼ਨਲ ਪੋਲੋ ਕੱਪ ਜਿੱਤਿਆ। ਭਾਰਤ ਭਾਰਤ ਬ੍ਰਾਜ਼ੀਲ ਦੀ ਅਗਵਾਈ ਵਾਲੀ ਟ੍ਰੋਪੀਕਲ ਫੋਰੈਸਟ ਫੋਰਐਵਰ ਫੈਸਿਲਿਟੀ ਵਿੱਚ ਨਿਗਰਾਨ ਵਜੋਂ ਸ਼ਾਮਿਲ ਹੋਇਆ। ਗੂਗਲ ਜੈਮਨੀ ਦੇ ਏ ਆਈ ਟਿਊਟਰ ਦੀ ਵਿਸ਼ਵ ਵਿਆਪੀ ਵਰਤੋਂ ਵਿੱਚ ਭਾਰਤ ਟੌਪ ਤੇ ਰਿਹਾ। ਭਾਰਤ ਨੇ ਦੋ ਹਜ਼ਾਰ ਤੀਹ ਤੱਕ ਤਿੰਨ ਸੌ ਮਿਲੀਅਨ ਟਨ ਸਟੀਲ ਉਤਪਾਦਨ ਸਮਰੱਥਾ ਦਾ ਟੀਚਾ ਰੱਖਿਆ। ਭਾਰਤ ਨੂੰ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਅਮਰੀਕਾ ਤੋਂ ਸਭ ਤੋਂ ਵੱਧ ਐਫ ਡੀ I ਪ੍ਰਾਪਤ ਹੋਇਆ। ਆਈ ਸੀ ਸੀ ਮਹਿਲਾ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਭਾਰਤ ਨੇ ਦੱਖਣੀ ਅਫਰੀਕਾ ਨੂੰ ਹਰਾ ਕੇ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਨੂੰ ਫੀਫਾ ਸ਼ਾਂਤੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ? ਫੀਫਾ ਸ਼ਾਂਤੀ ਪੁਰਸਕਾਰ ਇਹ ਮਿਲਿਆ ਵਾ ਜੀ ਡੋਨਾਲਡ ਟਰੰਪ ਨੂੰ। Option B is the right answer. FIFA ਸ਼ਾਂਤੀ ਪੁਰਸਕਾਰ ਡੋਨਾਲਡ ਟਰੰਪ ਨੂੰ ਦਿੱਤਾ ਗਿਆ। ਇਹ ਅਮਰੀਕਾ ਦੇ ਰਾਸ਼ਟਰਪਤੀ ਆ। ਨੈਕਸਟ ਹੈ ਜੀ, ਹਾਲ ਹੀ ਵਿੱਚ ਮਹਾਪਰਿਨਿਰਵਾਣ ਦਿਵਸ ਕਦੋਂ ਮਨਾਇਆ ਗਿਆ? ਮਹਾਪਰਿਨਿਰਵਾਣ ਦਿਵਸ ਹਰੇਕ ਸਾਲ ਛੇ ਦਸੰਬਰ ਨੂੰ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੂੰ ਬਾਬਾ ਸਾਹਿਬ ਅੰਬੇਡਕਰ ਵੀ ਕਿਹਾ ਜਾਂਦਾ, ਉਹਨਾਂ ਦੀ ਬਰਸੀ ਦੀ ਯਾਦ ਵਿੱਚ ਮਨਾਇਆ ਜਾਂਦਾ। ਠੀਕ ਹੈ, Option B is the right answer. ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ, ਬੀ ਐਸ ਐਫ ਸਥਾਪਨਾ ਦਿਵਸ, ਨਾਗਾਲੈਂਡ ਰਾਜ ਦਿਵਸ ਮਨਾਇਆ ਗਿਆ। ਦੋ ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ, ਰਾਸ਼ਟਰੀ ਪ੍ਰਦੂਸ਼ਣ ਕੰਟਰੋਲ ਦਿਵਸ ਮਨਾਇਆ ਗਿਆ। ਵਿਸ਼ਵ ਕੰਪਿਊਟਰ ਦਿਵਸ ਸਾਖਰਤਾ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਵੀ ਦੋ ਦਸੰਬਰ ਨੂੰ ਮਨਾਇਆ ਜਾਂਦਾ। ਤਿੰਨ ਦਸੰਬਰ ਨੂੰ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਅੰਤਰਰਾਸ਼ਟਰੀ ਚੀਤਾ ਦਿਵਸ, ਭਾਰਤੀ ਜਲ ਸੈਨਾ ਦਿਵਸ ਤੇ ਅੰਤਰਰਾਸ਼ਟਰੀ ਬੈਂਕ ਦਿਵਸ ਮਨਾਇਆ ਗਿਆ। ਨੈਕਸਟ ਹੈ, ਕਿਸ ਰਾਜ ਨੇ ਹਾਲ ਹੀ ਵਿੱਚ ਕੋਲਾ ਪਲਾਂਟਾਂ ਵਿੱਚ ਪੰਜ ਤੋਂ ਸੱਤ ਪਰਸੈਂਟ ਮਾਸ ਬਾਇਓਮਾਸ ਦੀ ਵਰਤੋਂ ਨੂੰ ਲਾਜ਼ਮੀ ਕੀਤਾ? ਹਾਂਜੀ, ਜਿੰਨੇ ਵੀ ਕੋਲਾ ਪਲਾਂਟ ਆ, ਉਹਨਾਂ ਦੇ ਵਿੱਚ ਪੰਜ ਤੋਂ ਸੱਤ ਪਰਸੈਂਟ ਬਾਂਸ ਬਾਇਓਮਾਸ ਦੀ ਵਰਤੋਂ ਨੂੰ ਲਾਜ਼ਮੀ ਕੀਤਾ ਵਾ। ਕਿਹੜੀ ਰਾਜ ਸਰਕਾਰ ਨੇ ਕੀਤਾ, ਇਹ ਤੁਹਾਨੂੰ ਪੁੱਛਿਆ ਜਾ ਰਿਹਾ। ਤਾਂ ਬੈਂਬੋ ਦੀ ਜਦੋਂ ਵੀ ਗੱਲ ਹੋਵੇ, ਮਹਾਰਾਸ਼ਟਰ ਨੂੰ ਕਦੇ ਨਾ ਭੁੱਲਿਓ। Option C is the right answer. ਠੀਕ ਹੈ, ਮਹਾਰਾਸ਼ਟਰ ਨੇ ਲਾਜ਼ਮੀ ਕੀਤਾ। ਹੁਣ ਮਹਾਰਾਸ਼ਟਰ ਦੀ ਗੱਲ ਆ ਤਾਂ ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ। ਇੱਥੋਂ ਦੇ ਚੀਫ ਮਿਨਿਸਟਰ ਆ ਦਵਿੰਦਰ ਫੜਨਵੀਸ, ਗਵਰਨਰ ਆ ਆਚਾਰਿਆ ਦੇਵਰਥ। ਠੀਕ ਹੈ, ਜੇਕਰ ਹੁਣ ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਮਹਾਰਾਸ਼ਟਰ ਦੇ ਵਿੱਚ ਗੂਗਾ ਗੂਗਾਮਲ ਨੈਸ਼ਨਲ ਪਾਰਕ ਆ, ਬੋਰੀਬਿਲੀ ਨੈਸ਼ਨਲ ਪਾਰਕ ਆ, ਤਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਜੈਕਵਾੜੀ ਡੈਮ ਆ, ਕੋਇਨਾ ਡੈਮ ਆ।
ਰਾਸ਼ਟਰੀ ਜਲ ਪੁਰਸਕਾਰ ਦੋ ਹਜ਼ਾਰ ਚੌਵੀ ਵਿੱਚ ਮਹਾਰਾਸ਼ਟਰ ਨੂੰ ਸਭ ਤੋਂ ਵਧੀਆ ਰਾਜ ਐਲਾਨਿਆ ਗਿਆ। ਮਹਾਰਾਸ਼ਟਰ ਸਰਕਾਰ ਨੇ ਸ਼ੂਗਰ ਫੈਕਟਰੀ ਪ੍ਰਮੋਸ਼ਨ ਸਕੀਮ ਸ਼ੁਰੂ ਕੀਤੀ। ਮਹਾਰਾਸ਼ਟਰ ਖੇਤੀਬਾੜੀ ਵਿਭਾਗ ਨੇ ਇੱਕ ਨਵਾਂ ਲੋਗੋ ਜਾਰੀ ਕੀਤਾ, ਜੋ ਅਠੱਤੀ ਸਾਲਾਂ ਵਿੱਚ ਆਪਣੀ ਪਹਿਲੀ ਪਛਾਣ ਤਬਦੀਲੀ ਨੂੰ ਦਰਸਾਉਂਦਾ। ਏਸ਼ੀਆ ਦੇ ਸਭ ਤੋਂ ਖੁਸ਼ਹਾਲ ਸ਼ਹਿਰਾਂ ਦੀ ਸੂਚੀ ਵਿੱਚ ਮੁੰਬਈ ਟੌਪ ਤੇ ਰਿਹਾ। ਮਹਾਰਾਸ਼ਟਰ ਸੈਟੇਲਾਈਟ ਆਧਾਰਿਤ ਇੰਟਰਨੈਸ਼ ਇੰਟਰਨੈਟ ਸੇਵਾਵਾਂ ਪ੍ਰਦਾਨ ਕਰਨ ਲਈ ਸਟਾਰਲਿੰਕ ਨਾਲ ਇੱਕ ਸਮਝੌਤੇ ਤੇ ਸਾਈਨ ਕਰਨ ਵਾਲਾ ਪਹਿਲਾ ਰਾਜ ਬਣਿਆ। ਮਹਾਰਾਸ਼ਟਰ ਦੇ ਔਰੰਗਾਬਾਦ ਰੇਲਵੇ ਸਟੇਸ਼ਨ ਦਾ ਨਾਮ ਬਦਲ ਕੇ ਛਤਰਪਤੀ ਸੰਭਾਜੀ ਨਗਰ ਰੇਲਵੇ ਸਟੇਸ਼ਨ ਰੱਖਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਨੇ ਰਿਕਾਰਡਡ ਤੀਜਾ ਆਈ ਜੀ ਪੀ ਐਲ ਖਿਤਾਬ ਜਿੱਤਿਆ? ਹਾਂਜੀ, ਰਿਕਾਰਡਡ ਤੀਜਾ ਆਈ ਜੀ ਪੀ ਐਲ ਯਾਨੀ ਕਿ ਇੰਡੀਅਨ ਗੋਲਫ ਪ੍ਰੀਮੀਅਰ ਲੀਗ ਦਾ ਖਿਤਾਬ ਜਿੱਤਿਆ ਗਗਨਜੀਤ ਭੁੱਲਰ ਨੇ। Option C is the right answer. Gaganjeet Bhullar, ਇਹਨਾਂ ਨੇ ਤੀਜਾ ਇੰਡੀਅਨ ਗੋਲਫ ਪ੍ਰੀਮੀਅਰ ਲੀਗ ਖਿਤਾਬ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਵਿੱਚ ਫੀਲਡ ਹਸਪਤਾਲ ਸਥਾਪਿਤ ਕੀਤਾ? ਹਾਂਜੀ, ਰੀਸੈਂਟਲੀ ਭਾਰਤ ਨੇ ਸ਼੍ਰੀਲੰਕਾ ਦੇ ਵਿੱਚ ਇੱਕ ਫੀਲਡ ਹਸਪੀਟਲ ਸ਼ੁਰੂ ਕੀਤਾ। ਜਿੰਨੇ ਵੀ ਤੁਹਾਨੂੰ ਪਤਾ ਜਿਵੇਂ ਚੱਕਰਵਾਤ ਆਇਆ ਇੱਕ, ਚੱਕਰਵਾਤ ਦੇ ਨਾਲ ਜਿੰਨੇ ਵੀ ਲੋਕ ਆ ਉਹਨਾਂ ਦੇ ਇਲਾਜਾਂ ਦੇ ਲਈ, ਜਿਹੜੇ ਲੋਕ ਚੱਕਰਵਾਤ ਤੋਂ ਪ੍ਰਭਾਵਿਤ ਹੋਏ ਆ, ਤਾਂ ਭਾਰਤ ਨੇ ਸ਼੍ਰੀਲੰਕਾ ਦੇ ਵਿੱਚ ਇੱਕ ਫੀਲਡ ਹਸਪੀਟਲ ਸਥਾਪਿਤ ਕੀਤਾ। ਹੁਣ ਭਾਰਤ ਨੇ ਕੀਤਾ, ਭਾਰਤ ਦੀ ਕੈਪੀਟਲ ਭਾਰਤ ਨੇ ਭਾਰਤ ਦੇ ਨਾਲ ਰਿਲੇਟਡ ਆਪਾਂ ਇੰਪੋਰਟੈਂਟ ਫੈਕਟ ਪਹਿਲਾਂ ਕਰ ਲਏ ਆ, ਸ਼੍ਰੀਲੰਕਾ ਦੀ ਗੱਲ ਕਰ ਰਹੇ ਹਾਂ। ਸ਼੍ਰੀਲੰਕਾ ਦੇ ਵਿੱਚ ਸਥਾਪਿਤ ਕੀਤਾ ਇੱਕ ਹਸਪੀਟਲ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ। ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਹ ਭਾਰਤ ਆ, ਠੀਕ ਹੈ, ਇਹ ਭਾਰਤ ਦਾ ਮੈਪ ਆ ਤੇ ਇਹ ਸ਼੍ਰੀਲੰਕਾ ਵਾ, ਤੇ ਇਹਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਇਹ ਗੈਪ ਆ, ਠੀਕ ਹੈ। ਇੱਥੇ ਆ ਪਾਕ ਦੀ ਖਾੜੀ, ਜਿਵੇਂ ਆਪਾਂ ਬੰਗਾਲ ਦੀ ਖਾੜੀ ਬੋਲਦੇ ਹਾਂ, ਇੱਦਾਂ ਇੱਕ ਪਾਕ ਦੀ ਖਾੜੀ ਵੀ ਆ, ਜਿਹਨੂੰ ਅਸੀਂ ਪੀ ਏ ਐਲ ਕੇ ਲਿਖਦੇ ਹਾਂ, ਪਰ ਐਲ ਸਾਇਲੈਂਟ ਹੁੰਦਾ, ਇਹਨੂੰ ਪਾਕ ਦੀ ਖਾੜੀ ਬੋਲਦੇ ਹਾਂ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ, ਕਰੰਸੀ ਹੈ ਸ਼੍ਰੀਲੰਕਨ ਰੁਪਈਆ, ਪ੍ਰਾਈਮ ਮਿਨਿਸਟਰ ਹਰਿਨੀ ਅਮਰਸੂਰੀਆ, ਪ੍ਰੈਜ਼ੀਡੈਂਟ ਅਨੂਰਾ ਕੁਮਾਰ ਦੀਸਾਨਾਇਕ। ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਮਿੱਤਰ ਸ਼ਕਤੀ ਅਭਿਆਸ ਹੁੰਦਾ, ਤੇ ਇਸ ਤੋਂ ਇਲਾਵਾ ਸ਼੍ਰੀਲੰਕਾ ਦਾ ਜਿਹੜਾ ਸਭ ਤੋਂ ਸਰਵਉੱਚ ਨਾਗਰਿਕ ਸਨਮਾਨ ਆ ਉਹ ਹੈਗਾ ਮਿਸ਼ਰਾ ਵਿਭੂਸ਼ਣ, ਜਿਸ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸ਼ਾਮਿਲ ਸਨਮਾਨਿਤ ਕੀਤਾ ਗਿਆ। ਭਾਰਤ ਅਤੇ ਸ਼੍ਰੀਲੰਕਾ ਦਾ ਸਾਂਝਾ ਫੌਜੀ ਅਭਿਆਸ ਮਿੱਤਰ ਸ਼ਕਤੀ ਦੋ ਹਜ਼ਾਰ ਪੱਚੀ ਦੇ ਵਿੱਚ ਕਰਨਾਟਕ ਦੇ ਬੈਲਾਗਾਵੀ ਵਿੱਚ ਵਿਦੇਸ਼ੀ ਸਿਖਲਾਈ ਨੋਡ ਵਿਖੇ ਆਯੋਜਿਤ ਕੀਤਾ ਗਿਆ। ਸ਼੍ਰੀਲੰਕਾ ਵਿੱਚ ਭਾਰਤ ਦੁਆਰਾ ਫੰਡ ਪ੍ਰਾਪਤ ਬਹੁ ਜਾਤੀ ਤਿੰਨ ਭਾਸ਼ਾਈ ਸਕੂਲ ਦਾ ਉਦਘਾਟਨ ਕੀਤਾ ਗਿਆ। ਭਾਰਤ ਨੇ ਮਨਾਰ ਐਮਰਜੈਂਸੀ ਕੇਅਰ ਯੂਨਿਟ ਲਈ ਸ਼੍ਰੀਲੰਕਾ ਨਾਲ ਸਮਝੌਤਾ ਕੀਤਾ। ਸ਼੍ਰੀਲੰਕਾ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ ਚਾਲੀ ਦੇਸ਼ਾਂ ਨੂੰ ਮੁਫਤ ਵੀਜ਼ਾ ਦੇਵੇਗਾ। ਸ਼੍ਰੀਲੰਕਾ ਵਿੱਚ ਅਸ਼ੋਕ ਸਤੰਭ ਦੀ ਪ੍ਰਕਿਰਤੀ ਦਾ ਉਦਘਾਟਨ ਕੀਤਾ ਗਿਆ, ਪ੍ਰਤੀਕਿਰਤੀ। ਕੋਲੰਬੋ ਵਿੱਚ ਤਿੰਨ ਦਿਨਾਂ ਦਾ ਕਠਪੁਤਲੀ ਤਿਉਹਾਰ ਮਨਾਇਆ ਗਿਆ। ਸ਼੍ਰੀਲੰਕਾ ਵਿੱਚ ਭਾਰਤੀ ਸਹਾਇਤਾ ਨਾਲ ਨੱਬੇ ਘਰਾਂ ਦਾ ਉਦਘਾਟਨ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਰੂਸ ਨੇ ਸਾਲ ਤੱਕ ਕਿੰਨ ਕਿਹੜੇ ਸਾਲ ਤੱਕ ਇੱਕ ਦੁਵੱਲੇ ਵਪਾਰ ਨੂੰ ਸੌ ਬਿਲੀਅਨ ਡਾਲਰ ਤੱਕ ਵਧਾਉਣ ਦਾ ਟੀਚਾ ਰੱਖਿਆ?
ਹਾਂਜੀ, ਭਾਰਤ ਅਤੇ ਰੂਸ ਨੇ ਦੋ ਹਜ਼ਾਰ ਤੀਹ ਤੱਕ ਭਾਰਤ ਦੇ ਵਿੱਚ ਜਿਹੜਾ ਇਹ ਵਪਾਰ ਹੋ ਰਿਹਾ ਵਾ, ਉਹਨੂੰ ਸੌ ਬਿਲੀਅਨ ਡਾਲਰ ਤੱਕ ਵਧਾਉਣ ਦਾ ਟੀਚਾ ਰੱਖਿਆ। ਹੁਣ ਭਾਰਤ ਦਾ ਇਹ ਟੀਚਾ ਰੂਸ ਨਾਲ ਆ। ਤਾਂ ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਨੇ ਆਪਣੀ ਨਵੀਂ ਪਰਮਾਣੂ ਪਣਡੁੱਬੀ ਖਬਾਰੋਵਸਕ ਲਾਂਚ ਕੀਤੀ। ਰੂਸ ਨੇ ਪਰਮਾਣੂ ਊਰਜਾ ਨਾਲ ਚੱਲਣ ਵਾਲੇ ਅਤੇ ਪਰਮਾਣੂ ਹਥਿਆਰਾਂ ਨਾਲ ਲੈਸ ਮਨੁੱਖ ਰਹਿਤ ਅੰਡਰਵਾਟਰ ਡਰੋਨ ਪੋਸੀਡਨ ਦਾ ਪ੍ਰੀਖਣ ਕੀਤਾ। ਰੂਸ ਨੇ ਵਿਲੱਖਣ ਪਰਮਾਣੂ ਊਰਜਾ ਨਾਲ ਚੱਲਣ ਵਾਲੀ ਬਿਊਰੇ ਵੈਸਟ ਵੈਸਟਨਿਕ ਕਰੂਜ਼ ਮਿਜ਼ਾਈਲ ਦੇ ਸਫਲ ਪ੍ਰੀਖਣ ਦਾ ਐਲਾਨ ਕੀਤਾ। ਰੂਸ ਦੇ ਕਾਲਮੀਕੀਆ ਵਿੱਚ ਪਹਿਲੀ ਵਾਰ ਪਵਿੱਤਰ ਬੁੱਧ ਦੇ ਅਵਸ਼ੇਸ਼ ਪ੍ਰਦਰਸ਼ਿਤ ਕੀਤੇ ਗਏ। ਭਾਰਤ ਅਤੇ ਰੂਸ ਦਰਮਿਆਨ ਇੰਦਰਾ ਦੋ ਹਜ਼ਾਰ ਪੱਚੀ ਫੌਜੀ ਅਭਿਆਸ ਮਹਾਜਨ ਫੀਲਡ ਫਾਇਰਿੰਗ ਰੇਂਜ ਬੀਕਾਨੇਰ ਵਿਖੇ ਹੋਇਆ। ਰੂਸ ਅਮਰੀਕਾ ਨਾਲ ਪਲੂਟੋਨੀਅਮ ਸਮਝੌਤੇ ਤੋਂ ਪਿੱਛੇ ਹਟਣ ਲਈ ਤਿਆਰ ਹੋਇਆ। ਰੂਸ ਦੋ ਹਜ਼ਾਰ ਤੀਹ ਤੱਕ ਰੀਸਾਈਕਲ ਕੀਤੇ ਈਂਧਨ ਦੀ ਵਰਤੋਂ ਕਰਕੇ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰੇਗਾ। ਭਾਰਤੀ ਹਥਿਆਰਬੰਦ ਸੈਨਾਵਾਂ ਦੇ ਇੱਕ ਦਲ ਨੇ ਬਹੁਪੱਖੀ ਅਭਿਆਸ ਜਾਪਾੜ ਵਿੱਚ ਹਿੱਸਾ ਲਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਰੀਲੌਸ ਸਮਝੌਤੇ ਦੀ ਪੁਸ਼ਟੀ ਕੀਤੀ? ਰੀਲੌਸ ਸਮਝੌਤਾ ਯਾਨੀ ਕਿ Reciprocal Exchange of Logistics Ports, ਇਸ ਸਮਝੌਤੇ ਤੇ ਨੂੰ ਪ੍ਰਵਾਨਗੀ ਦਿੱਤੀ ਆ ਰੂਸ ਨੇ। Option A is the right answer, ਰੂਸੀ ਸੰਸਦ ਨੇ। ਨੈਕਸਟ ਹੈ, ਹਾਲ ਹੀ ਵਿੱਚ ਵਾਰਨਰ ਬ੍ਰਦਰਜ਼ ਸਟੂਡੀਓ ਨੂੰ ਖਰੀਦਣ ਦਾ ਐਲਾਨ ਕਿਸ ਨੇ ਕੀਤਾ? ਵਾਰਨਰ ਬ੍ਰੋਜ਼ਰ ਸਟੂਡੀਓ ਨੂੰ ਖਰੀਦਣ ਦਾ ਜਿਹੜਾ ਐਲਾਨ ਆ, ਇਹ ਕੀਤਾ ਵਾ ਕਿਸ ਨੇ ਕੀਤਾ? ਨੈਟਫਲਿਕਸ ਨੇ। Option B is the right answer. Next ਹੈ ਜੀ, ਗਿਆਰ੍ਹਵਾਂ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਗਿਆਰ੍ਹਵਾਂ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ ਪੰਚਕੂਲਾ ਵਿੱਚ ਹੋਇਆ। Option B is the right answer. ਹਾਲ ਹੀ ਵਿੱਚ ਏਸ਼ੀਆ ਕੋਆਪਰੇਟਿਵ ਐਕਸਲੈਂਟ ਐਕਸਲੈਂਟ ਜਿਹੜੀ ਦੋ ਹਜ਼ਾਰ ਪੱਚੀ ਲਾਈਫ ਟਾਈਮ ਸਨਮਾਨ ਆ, ਇਹ ਕਿਸ ਨੇ ਜਿੱਤਿਆ ਵਾ? ਠੀਕ ਹੈ, ਤਾਂ ਡਾਕਟਰ ਸਾਰਦੁਲ ਐਸ ਸਰਾਫ ਨੂੰ ਇਹ ਸਨਮਾਨ ਆ ਜਿਹੜਾ ਮਿਲਿਆ ਸ਼ਰਾਫ ਨੂੰ। Option B is the right answer. Next ਹੈ, ਹੁਣ ਇੱਕ ਅਵਾਰਡ ਦੀ ਗੱਲ ਕੀਤੀ ਆ ਤਾਂ ਸੈਰੇਨਾ ਵਿਲੀਅਮਜ਼ ਨੂੰ ਵਕਾਰੀ ਰਾਜਕੁਮਾਰੀ ਆਫ ਅਸਤੂਰੀਅਸ ਸਪੋਰਟਸ ਅਵਾਰਡ ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ। ਮਨੋਹਰ ਪਾਰੀਕਰ ਯੰਗ ਸਾਇੰਟਿਸਟ ਅਵਾਰਡ ਦੋ ਹਜ਼ਾਰ ਪੱਚੀ ਡਾਕਟਰ ਸਾਈ ਗੌਤਮ ਗੋਪਾਲ ਕ੍ਰਿਸ਼ਨਨ ਨੂੰ ਦਿੱਤਾ ਗਿਆ। ਸ਼੍ਰੀ ਸ਼੍ਰੀ ਰਵੀ ਸ਼ੰਕਰ ਨੂੰ ਸ਼ਾਂਤੀ ਅਤੇ ਸੁਰੱਖਿਆ ਲਈ ਦੋ ਹਜ਼ਾਰ ਪੱਚੀ ਦਾ ਵਿਸ਼ਵ ਨੇਤਾ ਪੁਰਸਕਾਰ ਦਿੱਤਾ ਗਿਆ। ਫੁੱਟਬਾਲ ਪ੍ਰਤੀ ਸੇਵਾਵਾਂ ਲਈ ਕਿੰਗ ਚਾਰਲਸ ਦੁਆਰਾ ਸਰ ਡੇਵਿਡ ਬੈਕਹਮ ਨੂੰ ਨਾਈਟ ਦੀ ਉਪਾਧੀ ਦਿੱਤੀ ਗਈ। ਕਿਰਨ ਦੇਸਾਈ ਦੋ ਹਜ਼ਾਰ ਪੱਚੀ ਦੇ ਬੁਕਰ ਪੁਰਸਕਾਰ ਲਈ ਸ਼ਾਰਟਲਿਸਟ ਕੀਤੇ ਗਏ। ਜੇਮਸ ਐਂਡਰਸਨ ਨੂੰ ਕ੍ਰਿਕਟ ਪ੍ਰਤੀ ਸੇਵਾਵਾਂ ਲਈ ਨਾਈਟ ਅਵਾਰਡ ਦਿੱਤਾ ਗਿਆ। ਵਜਰਾ ਚੰਦਰ ਸ਼ੇਖਰ ਨੇ ਗਲਪ ਲਈ ਦੋ ਹਜ਼ਾਰ ਪੱਚੀ ਦਾ ਉਰਸੁਲਾ ਕੇ ਲੇ ਗਿਨ ਪੁਰਸਕਾਰ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਹਾਲ ਹੀ ਵਿੱਚ ਪਰਪਲੈਕਸਿਟੀ ਏ ਆਈ ਦਾ ਨਿਵੇਸ਼ਕ ਅਤੇ ਰਾਜਦੂਤ ਕੌਣ ਬਣਿਆ?
ਪਰਪਲੈਕਸਿਟੀ A I ਦਾ ਨਿਵੇਸ਼ਕ ਅਤੇ ਰਾਜਦੂਤ ਬਣਿਆ Cristiano Ronaldo. Option C is the right answer. Next ਹੈ, ਕਿਸ ਦੇਸ਼ ਵਿੱਚ ਹਾਲ ਹੀ ਵਿੱਚ ਨਵੀਆਂ ਖੋਜਾਂ ਨੇ ਗਿਆਰਾਂ ਹਜ਼ਾਰ ਸਾਲ ਪੁਰਾਣੇ ਨਵ ਪੱਥਰ ਯੁੱਗ ਦੇ ਜੀਵਨ ਦਾ ਖੁਲਾਸਾ ਕੀਤਾ? ਹਾਂਜੀ, ਗਿਆਰਾਂ ਹਜ਼ਾਰ ਸਾਲ ਪੁਰਾਣੇ ਨਵ ਪੱਥਰ ਯੁੱਗ ਦੇ ਜੀਵਨ, ਮਤਲਬ ਪੱਥਰ ਯੁੱਗ, ਗਿਆਰਾਂ ਹਜ਼ਾਰ ਸਾਲ ਪੁਰਾਣੇ ਨਵੀਆਂ ਖੋਜਾਂ ਦੇ ਪੁਰਾਣੇ ਨਵ ਪੱਥਰ ਯੁੱਗ ਦੇ ਜੀਵਨ ਦਾ ਖੁਲਾਸਾ ਕੀਤਾ ਵਾ ਤੁਰਕੀਏ ਨੇ। Option B is the right answer. ਹੁਣ ਤੁਰਕੀਏ ਦੀ ਗੱਲ ਆ, ਤੁਰਕੀਏ ਦੀ ਕੈਪੀਟਲ ਅੰਕਾਰਾ, ਕਰੰਸੀ ਤੁਰਕਿਸ਼ ਲੀਰਾ, ਪ੍ਰੈਜ਼ੀਡੈਂਟ ਰਿਸਪ ਤੈਯਬ ਐਰਡੋਗਨ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.